ਵੱਡਿਆਂ ਤੇ, ਵੀਰਾਂ ਤੇ, ਜਿਨ੍ਹਾਂ ਨੂੰ ਪਰਮਾਤਮਾ ਨੇ ਕਲਮ 'ਚ ਇੰਨੀ ਤਾਕਤ ਬਖਸ਼ੀ ਹੈ। ਇਹ ਜਿਹੜੀ ਗੱਲ ਐਡਵੋਕੇਟ ਸਾਹਿਬ ਨੇ ਕਹੀ ਹੈ, ਅਸੀਂ ਪਿਛਲੀ ਵਾਰੀ ਇੱਕ ਵਿਚਾਰ ਰੱਖਣ ਦੀ ਕੋਸ਼ਿਸ਼ ਕੀਤੀ ਸੀ ਕਿ ਜ਼ਿਆਦਾ ਨਹੀਂ ਤੇ ਸਾਲ 'ਚ ਇੱਕ ਵਾਰੀ ਜਿਹੜੀ ਸਾਡੀ ਵਿਸ਼ਵ ਪੰਜਾਬੀ ਕਵੀ ਸਭਾ ਹੈ, ਹਾਂਜੀ, ਇਹ ਸਾਰੇ ਰਲ ਕੇ ਕਿਤੇ ਨਾ ਕਿਤੇ ਜਾਇਆ ਕਰੀਏ ਔਰ ਪਹਿਲਾਂ ਉੱਥੇ ਐਂਟਰੀ ਕਰਾਇਆ ਕਰੀਏ ਤਾਂ ਕਿ ਉੱਥੇ ਜਾ ਕੇ ਅਸੀਂ ਪ੍ਰੋਗਰਾਮ ਵੀ ਕਰੀਏ। ਜੀ। ਹਰ ਜਗ੍ਹਾ ਥੋੜ੍ਹਾ ਥੋੜ੍ਹਾ ਬੀਜ ਬੀਜ ਕੇ ਅਸੀਂ ਆਪਣੇ ਵਧੀਆ ਵਧੀਆ ਬੂਟਿਆਂ ਦੀ ਪਨੀਰੀ ਜਿਹੜੀ ਆ ਲਾਈਏ ਤਾਂ ਕਿ ਆਉਣ ਵਾਲੇ ਸਮੇਂ 'ਚ ਕੋਈ ਯਾਦ ਕਰੇ। ਬਾਕੀ ਸਮਾਂ ਹੈ, ਜਿਹੋ ਜਿਹਾ ਆਏਗਾ ਜਾਂ ਵਿਚਾਰ ਬਣੇਗਾ, ਉੱਥੇ ਦਾਸ ਵੀ ਫੁੱਲ ਚੜ੍ਹਾਏਗਾ ਤੇ ਹੋ ਸਕਦਾ ਹੈ ਤੁਹਾਡਾ ਵੀ ਸਹਿਮਤੀ ਇਸ ਵਿੱਚ ਮਿਲ ਜਾਏ ਤੇ ਬਹੁਤ ਵਧੀਆ ਗੱਲ ਹੈ। ਮੈਂ ਹੁਣ ਸਮਾਂ ਕਿਉਂ
ਮੈਂ ਤੁਹਾਡੀ ਗੱਲ ਦਾ ਜਵਾਬ ਦੇਵਾਂ ਜੀ ਪਹਿਲਾਂ ਕਿ ਤੁਹਾਡਾ ਵਿਚਾਰ ਬੜਾ ਕੀਮਤੀ ਹੈ ਕਿ ਵਿਸ਼ਵ ਪੰਜਾਬੀ ਕਵੀ ਸਭਾ ਆਪਣੀ ਕਵਿਤਾ ਦਾ ਸਫ਼ਰ ਲੈ ਕੇ ਕਿਤੇ ਨਾ ਕਿਤੇ ਜ਼ਰੂਰ ਜਾਇਆ ਕਰੇ ਔਰ ਉੱਥੇ ਜਾ ਕੇ ਇੱਕ ਆਪਣੀ ਛਾਪ, ਆਪਣਾ ਨਾਮ ਛੱਡ ਕੇ ਆਇਆ ਕਰੇ ਕਿ ਵਿਸ਼ਵ ਪੰਜਾਬੀ ਕਵੀ ਸਭਾ ਇੱਥੇ ਆਈ ਸੀ ਔਰ ਇਹ ਪ੍ਰੋਗਰਾਮ ਕਰਕੇ ਗਈ ਹੈ। ਉਹਦੇ ਵਾਸਤੇ ਸੈਣੀ ਸਾਹਿਬ, ਮੈਂ ਤੁਹਾਨੂੰ ਹੀ ਇਹ ਡਿਊਟੀ ਲਾਉਣਾ ਕਿ ਤੁਸੀਂ ਸ਼ਡਿਊਲ ਬਣਾਓ ਕਿ ਕਿੱਥੇ ਕਿੱਥੇ ਜਾਣਾ ਹੈ। ਤੁਸੀਂ ਸਾਲ 'ਚ ਇੱਕ ਵਾਰੀ ਕਿਹਾ, ਮੈਂ ਕਹਿੰਦਾ 6 ਮਹੀਨੇ 'ਚ ਇੱਕ ਵਾਰੀ ਜਾਇਆ ਕਰੋ, ਕਿਉਂਕਿ ਧਾਰਮਿਕ ਯਾਤਰਾ ਆਪਾਂ ਲੋਕ ਕਰਨ ਦੇ ਇੱਛੁਕ ਹੁੰਦੇ ਹਾਂ ਔਰ ਸਾਡੇ ਪਰਿਵਾਰ ਵੀ ਇੱਛੁਕ ਹੁੰਦੇ ਆ, ਪਰ ਕਿਉਂਕਿ ਮੌਕਾ ਨਹੀਂ ਮਿਲਦਾ, ਸਾਨੂੰ ਸਾਥ ਨਹੀਂ ਮਿਲਦਾ। ਕਈ ਵਾਰੀ ਤੁਹਾਡੇ 'ਚ ਐਸੇ ਬੈਠੇ ਹੋਣਗੇ ਜਿਹੜੇ ਕਹਿਣਗੇ, "ਯਾਰ, ਅਸੀਂ ਉੱਥੇ ਜਾਣਾ ਚਾਹੁੰਦੇ ਹਾਂ, ਪਰ ਜਾਈਏ ਕਿੱਦਾਂ?" ਸੋ ਜਦੋਂ ਤੁਸੀਂ ਇੱਕ ਕਾਫਲਾ ਬਣਾ ਕੇ ਤੁਰਦੇ ਹੋ, ਇੱਕ ਰੁਝਾਨ ਬਣ ਜਾਂਦਾ ਜਾਣ ਦਾ। ਸਾਨੂੰ ਹੁੰਦਾ, ਯਾਰ, ਸਾਡੇ ਨਾਲ ਕਾਫਲਾ ਹੈ, ਸਾਡੇ ਨਾਲ ਸੰਗਤ ਹੈ, ਸਾਡੇ ਨਾਲ ਬੱਸ ਹੈ, ਤੁਹਾਨੂੰ ਆਪਣੇ ਆਪ ਹੀ ਉਹ ਸੋਰਸਸ ਬਣ ਜਾਂਦੇ ਆ।
ਕਰਤਾਰਪੁਰ ਗਏ?
ਕਰਤਾਰਪੁਰ ਸਾਹਿਬ ਅਸੀਂ ਗਏ ਹਾਂ ਜੀ, ਉੱਥੇ ਜਿਹੜੀ ਜੰਗੇ ਸ਼ਹੀਦਾਂ ਯਾਦਗਾਰ ਬਣੀ ਹੈ, ਪੰਜਾਬ ਸਰਕਾਰ ਨੇ ਬਣਾਈ ਹੈ, ਬੜਾ ਅੱਛਾ ਹੈ। ਉੱਥੇ ਅਸੀਂ ਵਿਸ਼ਵ ਪੰਜਾਬੀ ਕਵੀ ਸਭਾ ਦੇ ਸਾਰੇ ਨਹੀਂ ਜਾ ਸਕੇ, ਪਰ ਫਿਰ ਵੀ ਸਾਡੀਆਂ ਗੱਡੀਆਂ ਭਰ ਕੇ ਗਈਆਂ, ਇੱਕ ਸੀ ਕਿ ਦੋ ਸੀ। ਬਹੁਤ ਅੱਛੀ, ਹਾਂ, ਬਹੁਤ ਅੱਛੀ ਸਾਡੀ ਯਾਤਰਾ ਹੋਈ। ਔਰ ਇਸ ਬਹਾਨੇ ਅਸੀਂ ਕੋਈ ਨਾ ਕੋਈ ਨਵੀਂ ਜਗ੍ਹਾ ਦੇਖਦੇ ਹਾਂ, ਨਵੀਂ ਜਗ੍ਹਾ ਇੰਟਰੋਡਿਊਸ ਕਰਦੇ ਹਾਂ, ਇਹ ਇੱਕ ਅੱਛਾ ਰੁਝਾਨ ਹੈ। ਸੋ 6 ਮਹੀਨਿਆਂ ਦੇ ਵਿੱਚ ਇੱਕ ਵਾਰੀ ਆਪਾਂ ਜ਼ਰੂਰ ਕਰਿਆ ਕਰਾਂਗੇ। ਸੈਣੀ ਸਾਹਿਬ, ਤੁਸੀਂ ਇਹਦੇ ਸ਼ਡਿਊਲ ਬਣਾ ਕੇ ਸਾਨੂੰ ਦੱਸੋ, ਅਸੀਂ ਗਰੁੱਪ 'ਚ ਪਾਵਾਂਗੇ, ਫਿਰ ਅਸੀਂ ਤੁਹਾਨੂੰ ਆਪਣੇ ਨਾਮ ਲਿਖਾਵਾਂਗੇ ਤੇ ਤੁਸੀਂ ਕਾਫਲਾ ਲੈ ਕੇ ਚੱਲੋ ਸਾਡੇ ਨਾਲ।
ਧੰਨਵਾਦ ਜੀ, ਮਨਜ਼ੂਰ ਹੈ। ਦਾਸ ਲਈ ਸਹਿਮਤ ਹੈ ਤੁਹਾਡੇ ਵਡਮੁੱਲੇ ਸ਼ਬਦਾਂ ਤੇ ਫੁੱਲ ਚੜ੍ਹਾਉਣ ਲਈ।
ਵਾਹ ਜੀ। ਬੋਲੇ ਸੋ ਨਿਹਾਲ। ਠੀਕ ਹੈ ਜੀ, ਮਤੇ ਨੂੰ ਪ੍ਰਵਾਨਗੀ ਹੈ ਜੀ, ਅਗਲੀ ਯਾਤਰਾ ਹੋਵੇਗੀ।
ਅੱਜ ਦੀ ਜੋ ਸਾਰੇ ਹੀ ਕਵੀ ਸਾਹਿਬਾਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਤੇ ਆਪਣੇ ਆਪਣੇ ਰਚਨਾ ਲਿਖ ਕੇ ਲੈ ਕੇ ਆਏ ਆ।
ਕਵਿਤਾ ਸ਼ੁਰੂ ਕਰੋ ਜੀ ਅੱਜ ਦੀ।
ਦਾਸ ਨੇ ਵੀ ਚੰਦ ਲਾਈਨਾਂ ਤੁਹਾਡੀ ਪੇਸ਼ਗੀ 'ਚ।
ਤਖਤ ਬੈਠਦੇ ਔਰੰਗੇ ਨੇ ਹੁਕਮ ਕੀਤਾ। ਤਖਤ ਬੈਠਦੇ ਔਰੰਗੇ ਨੇ ਹੁਕਮ ਕੀਤਾ, ਓਏ ਦਰ ਮੰਦਰਾਂ ਦੇ ਕਰ ਦਿਓ ਬੰਦ ਸਾਰੇ।
ਅੱਛਾ ਜੀ।
ਤਖਤ ਬੈਠਦੇ ਔਰੰਗੇ ਨੇ ਹੁਕਮ ਕੀਤਾ, ਦਰ ਮੰਦਰਾਂ ਦੇ ਕਰ ਦਿਓ ਬੰਦ ਸਾਰੇ। ਹਿੰਦੂ ਖਤਮ ਕਰਨੇ ਖਾਧੀ ਕਸਮ ਕਹਿੰਦਾ, ਚੁਣ ਚੁਣ ਮਾਰ ਦਿਓ ਕਹਿੰਦਾ ਮਸੰਦ ਸਾਰੇ। ਉਤਨੀ ਦੇਰ ਨਹੀਂ ਅੰਨ ਜਲ ਮੈਂ ਕਰਨਾ, ਉਤਨੀ ਦੇਰ ਨਹੀਂ ਅੰਨ ਜਲ ਮੈਂ ਕਰਨਾ, 1.25 ਮਣ ਜੰਜੂ ਜਦ ਤੱਕ ਨਹੀਂ ਲਾਹ ਲੈਂਦਾ, ਉਹ ਰੋਜ਼ ਚੱਲੇਗਾ ਕਤਲੇ-ਆਮ ਏਦਾਂ ਹੁਕਮਰਾਨ ਜ਼ਾਲਮ ਔਰੰਗਜ਼ੇਬ ਕਹਿੰਦਾ। ਵਾਹ। ਰੋਜ਼ ਚੱਲੇਗਾ ਕਤਲੇ-ਆਮ ਏਦਾਂ ਹੁਕਮਰਾਨ ਜ਼ਾਲਮ ਔਰੰਗਜ਼ੇਬ ਕਹਿੰਦਾ। ਉਹ ਡਰਦੇ ਜ਼ੁਲਮ ਤੋਂ ਕਿਰਪਾ ਰਾਮ ਪੰਡਤ, ਡਰਦੇ ਜ਼ੁਲਮ ਤੋਂ ਕਿਰਪਾ ਰਾਮ ਪੰਡਤ ਨਾਲ ਲੈ ਸਾਥੀ ਚੱਲ ਪੰਜਾਬ ਆਏ। ਅਨੰਦਪੁਰ ਸਾਹਿਬ ਦੀ ਧਰਤੀ ਤੇ ਆਣ ਪਹੁੰਚੇ, ਦਰਸ਼ਨ ਕਰ ਉਹਨਾਂ ਦੇ ਸਾਹ ਵਿੱਚ ਸਾਹ ਆਏ।
ਵਾਹ ਜੀ ਵਾਹ, ਵਾਹ ਜੀ।
ਹੱਥ ਜੋੜ ਕੇ ਕਰਨ ਅਰਦਾਸ ਲੱਗੇ, ਹੱਥ ਜੋੜ ਕੇ ਕਰਨ ਅਰਦਾਸ ਲੱਗੇ, ਸਾਨੂੰ ਰੱਖ ਲਓ, ਤੇਰੇ ਅਸੀਂ ਦਰ ਆਏ। ਉਹ ਹਿੰਦੂ ਧਰਮ ਅੱਜ ਖਤਰੇ 'ਚ ਪੈ ਗਿਆ ਏ, ਸਾਨੂੰ ਰੱਖ ਲਓ, ਕਰਨ ਅਰਦਾਸ ਆਏ।
ਵਾਹ ਜੀ ਵਾਹ।
ਗੁਰਾਂ ਸੁਣੀ ਪੁਕਾਰ, ਤਿਆਰ ਹੋ ਗਏ।
ਹਾਂਜੀ।
ਗੁਰਾਂ ਸੁਣੀ ਪੁਕਾਰ, ਤਿਆਰ ਹੋ ਗਏ। ਉਹ ਕਤਲ ਹੋਣ ਲਈ ਦਿੱਲੀ ਵੱਲ ਜਾ ਰਹੇ ਸੀ, ਨਾਲ ਸਿੱਖ ਤੇ ਸੰਗਤਾਂ ਜਾ ਰਹੀਆਂ, ਗੁਰਬਾਣੀ ਗੁਰਾਂ ਦੀ ਸਭ ਹੀ ਗਾ ਰਹੇ ਸੀ। ਔਰੰਗਜ਼ੇਬ ਦੇ ਸਾਹਮਣੇ ਪਹੁੰਚ ਸਤਿਗੁਰ, ਔਰੰਗਜ਼ੇਬ ਦੇ ਸਾਹਮਣੇ ਪਹੁੰਚ ਸਤਿਗੁਰ, ਉਹ ਹੁਕਮਰਾਨ ਨੂੰ ਸੋਚਾਂ 'ਚ ਪਾ ਦਿੱਤਾ। ਕਾਤਲ ਕੋਲ ਕਹਿੰਦੇ ਅੱਜ ਮਕਲੂਬ ਆਇਆ ਤੇ ਤਖਤਾ ਦਿੱਲੀ ਦਾ ਗੁਰਾਂ ਹਿਲਾ ਦਿੱਤਾ।
ਵਾਹ ਜੀ ਵਾਹ।
ਤਖਤਾ ਦਿੱਲੀ ਦਾ ਗੁਰਾਂ ਹਿਲਾ ਦਿੱਤਾ। ਹਿੰਦੂ ਧਰਮ ਦੀ ਰੱਖਿਆ ਗੁਰਾਂ ਕੀਤੀ ਤੇ ਸੀਸ ਵਾਰਿਆ ਚਾਂਦਨੀ ਚੌਕ ਅੰਦਰ। ਹਿੰਦੂ ਧਰਮ ਦੀ ਰੱਖਿਆ ਗੁਰਾਂ ਕੀਤੀ, ਸੀਸ ਵਾਰਿਆ ਚਾਂਦਨੀ ਚੌਕ ਅੰਦਰ। ਤਿਲਕ ਜੰਜੂ ਬਚਾਏ ਸੀ ਪੰਡਤਾਂ ਦੇ ਤੇ ਬਚ ਗਏ ਸੀ ਹਿੰਦ ਦੇ ਵਿੱਚ ਮੰਦਰ।
ਵਾਹ ਜੀ ਵਾਹ।
ਤਿਲਕ ਜੰਜੂ ਬਚਾਏ ਸੀ ਪੰਡਤਾਂ ਦੇ, ਉਹ ਬਚ ਗਏ ਸੀ ਹਿੰਦ ਦੇ ਵਿੱਚ ਮੰਦਰ। ਸੀਸ ਧੜ ਤੋਂ ਜਦੋਂ ਅਲੱਗ ਹੋਇਆ, ਸੀਸ ਧੜ ਤੋਂ ਜਦੋਂ ਅਲੱਗ ਹੋਇਆ, ਓਏ ਹਾਹਾਕਾਰ ਮਚ ਗਈ, ਭੱਜੋ ਭੱਜ ਲੱਗੀ, ਝੱਖੜ ਮੀਂਹ ਤੂਫਾਨ ਹਨੇਰ ਛਾਇਆ, ਸਾਰੀ ਦਿੱਲੀ ਨੂੰ ਜਾਪੇ ਜਿਵੇਂ ਅੱਗ ਲੱਗੀ।
ਵਾਹ। ਅੱਗ ਲੱਗੀ।
ਵਾਹ ਜੀ ਵਾਹ, ਵਾਹ ਜੀ ਵਾਹ।
ਝੱਖੜ ਮੀਂਹ ਤੂਫਾਨ ਹਨੇਰ ਛਾਇਆ, ਸਾਰੀ ਦਿੱਲੀ ਨੂੰ ਜਾਪੇ ਜਿਵੇਂ ਅੱਗ ਲੱਗੀ। ਓਏ ਉਧਰ ਸੀਸ ਨੂੰ ਚੁੱਕਿਆ ਭਾਈ ਜੈਤੇ।
ਵਾਹ ਜੀ ਵਾਹ।
ਉਧਰ ਸੀਸ ਨੂੰ ਚੁੱਕਿਆ ਭਾਈ ਜੈਤੇ ਤੇ ਅਨੰਦਪੁਰ ਵੱਲ ਨੂੰ ਭੱਜਿਆ ਆ ਰਿਹਾ ਸੀ। ਮਨ ਵਿੱਚ ਡਰ ਸੀ ਦਿਨ ਨਾ ਚੜ੍ਹ ਜਾਵੇ, ਅੰਦਰੋਂ ਅੰਦਰ ਹੀ ਉਹ ਘਬਰਾ ਰਿਹਾ ਸੀ।
ਵਾਹ ਜੀ ਵਾਹ।
ਪਿੱਛੇ ਮੁੜ ਕੇ ਨਹੀਂ ਤੱਕਿਆ ਇੱਕ ਵਾਰੀ, ਪਿੱਛੇ ਮੁੜ ਕੇ ਨਹੀਂ ਤੱਕਿਆ ਇੱਕ ਵਾਰੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਗਿਆ ਸੀ। ਸੀਸ ਗੋਬਿੰਦ ਦੀ ਝੋਲੀ 'ਚ ਰੱਖ ਦਿੱਤਾ ਤੇ ਡਿਊਟੀ ਆਪਣੀ ਸਿੱਖ ਨਿਭਾ ਗਿਆ ਸੀ।
ਕਿਆ ਬਾਤ।
ਸੀਸ ਗੋਬਿੰਦ ਦੀ ਝੋਲੀ 'ਚ ਰੱਖ ਦਿੱਤਾ, ਡਿਊਟੀ ਆਪਣੀ ਸਿੱਖ ਨਿਭਾ ਗਿਆ ਸੀ। ਉਹ ਲੱਖੀ ਸ਼ਾਹ ਵਣਜਾਰੇ ਨੇ ਧੜ ਚੁੱਕ ਕੇ, ਲੱਖੀ ਸ਼ਾਹ ਵਣਜਾਰੇ ਨੇ ਧੜ ਚੁੱਕ ਕੇ ਘਰ ਆਪਣੇ ਲਿਆ ਕੇ ਧਰ ਦਿੱਤਾ। ਅੱਗ ਲਾ ਕੇ ਘਰ ਨੂੰ ਆਪਣੇ ਹੀ ਸਸਕਾਰ ਗੁਰਾਂ ਦੇ ਧੜ ਦਾ ਕਰ ਦਿੱਤਾ। ਅੱਗ ਲਾ ਕੇ ਆਪਣੇ ਘਰ ਨੂੰ ਹੀ ਸਸਕਾਰ ਗੁਰਾਂ ਦੇ ਧੜ ਦਾ ਕਰ ਦਿੱਤਾ। ਡਰਿਆ ਨਹੀਂ ਔਰੰਗੇ ਦੇ ਜਬਰ ਕੋਲੋਂ, ਡਰਿਆ ਨਹੀਂ ਔਰੰਗੇ ਦੇ ਜਬਰ ਕੋਲੋਂ, ਇੱਕ ਫੈਸਲਾ ਨਵਾਂ ਹੀ ਕਰ ਦਿੱਤਾ। ਸੀਸ ਗੰਜ ਜਿੱਥੇ ਗੁਰਾਂ ਨੇ ਸੀਸ ਦਿੱਤਾ, ਸੁਣ ਕੇ ਜੀ, ਸੀਸ ਗੰਜ ਜਿੱਥੇ ਗੁਰਾਂ ਨੇ ਸੀਸ ਦਿੱਤਾ, ਲੱਖਾਂ ਸੰਗਤਾਂ ਰੋਜ਼ ਹੀ ਆਉਂਦੀਆਂ ਨੇ। ਇਸ ਧਰਤ ਨੂੰ ਦਿਲੋਂ ਪ੍ਰਣਾਮ ਹੋਵੇ ਤੇ ਬਾਣੀ ਗੁਰਾਂ ਦੀ ਬੈਠ ਕੇ ਗਾਉਂਦੀਆਂ ਨੇ। ਔਰੰਗਜ਼ੇਬ ਦੀ ਕਬਰ ਤੇ ਅੱਜ ਦੇਖੋ, ਓਏ ਔਰੰਗਜ਼ੇਬ ਦੀ ਕਬਰ ਤੇ ਅੱਜ ਦੇਖੋ, ਕੋਈ ਰਿਹਾ ਨਾ ਦੀਵਾ ਜਗਾਉਣ ਵਾਲਾ। ਔਰੰਗਜ਼ੇਬ ਦੀ ਕਬਰ ਤੇ ਅੱਜ ਦੇਖੋ, ਕੋਈ ਰਿਹਾ ਨਾ ਦੀਵਾ ਜਗਾਉਣ ਵਾਲਾ। ਦੀਨ ਦੁਨੀ ਨੂੰ ਜੋ ਕਹਿੰਦਾ ਸੀ ਜਿੱਤਣਾ ਏ, ਜਾਬਰ ਰਿਹਾ ਨਾ ਜ਼ੁਲਮ ਕਮਾਉਣ ਵਾਲਾ। ਦੀਨ ਦੁਨੀ ਨੂੰ ਜੋ ਕਹਿੰਦਾ ਸੀ ਜਿੱਤਣਾ ਏ, ਜਾਬਰ ਰਿਹਾ ਨਾ ਜ਼ੁਲਮ ਕਮਾਉਣ ਵਾਲਾ। ਆਖਰੀ ਲਾਈਨਾਂ ਜੀ।
ਹਾਂਜੀ।
ਚਾਦਰ ਹਿੰਦ ਦੀ ਗੁਰਾਂ ਨੂੰ ਆਖਦੇ ਨੇ।
ਵਾਹ ਜੀ ਵਾਹ।
ਚਾਦਰ ਹਿੰਦ ਦੀ ਗੁਰਾਂ ਨੂੰ ਆਖਦੇ ਨੇ, ਤੇ ਬੇੜਾ ਡੁੱਬਦਾ ਹਿੰਦ ਬਚਾਉਣ ਵਾਲਾ। ਸੈਣੀ ਆਖਦਾ ਸਿੱਖੀ ਨਹੀਂ ਮੁੱਕ ਸਕਦੀ, ਓਏ ਓਹੀਓ ਮੁੱਕਦਾ ਜੋ ਇਹਨੂੰ ਮੁਕਾਉਣ ਵਾਲਾ। ਸੈਣੀ ਆਖਦਾ ਸਿੱਖੀ ਨਹੀਂ ਮੁੱਕ ਸਕਦੀ, ਓਹੀਓ ਮੁੱਕਦਾ ਜੋ ਇਹਨੂੰ ਮੁਕਾਉਣ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੋਲੇ ਸੋ ਨਿਹਾਲ। ਸੈਣੀ ਆਖਦਾ ਸਿੱਖੀ ਨਹੀਂ ਮੁੱਕ ਸਕਦੀ, ਓਹੀਓ ਮੁੱਕਦਾ ਇਹਨੂੰ ਮੁਕਾਉਣ ਵਾਲਾ। ਸੋ ਬੜੇ ਕੀਮਤੀ ਬੋਲ ਨੇ ਸੈਣੀ ਸਾਹਿਬ ਦੇ, ਬਹੁਤ ਅੱਛੀ ਕਵਿਤਾ ਜਨਾਬ ਤੁਹਾਡੀ। ਔਰ ਹੁਣ ਮੈਂ ਬੇਨਤੀ ਕਰਾਂਗਾ, ਮੇਰੇ ਕੋਲ ਦੋ ਨਾਂ ਨੇ, ਸ਼ਰਨਜੀਤ ਕੌਰ ਤੇ ਅਮਨਦੀਪ ਕੌਰ। ਕਿਹਨਾਂ ਦੀ ਕਵਿਤਾ ਤਿਆਰ ਹੈ?
ਨਹੀਂ?
ਇਹ ਬੋਲੋਗੇ ਤੁਸੀਂ? ਨਹੀਂ। ਅੱਛਾ, ਕੋਈ ਨਹੀਂ, ਇਹ ਪਹਿਲੀ ਵਾਰ ਆਏ ਨੇ, ਸੁਣਨ ਵਾਸਤੇ ਆਏ ਨੇ।
ਅੱਛਾ, ਸੁਣਨ ਵਾਸਤੇ ਆਏ ਨੇ। ਹਾਂਜੀ, ਚੱਲ ਫਿਰ ਸ਼ੇਰਪੁਰੀ ਤੋਂ ਸ਼ੁਰੂ ਕਰ ਦਈਏ।
ਬਿਲਕੁਲ ਜੀ।
ਅੱਛਾ ਅੱਛਾ।
ਬਿਲਕੁਲ।
ਅੱਛਾ, ਇਹ ਦੱਸੋ ਕਿ ਚਾਹ ਦੀ ਬ੍ਰੇਕ ਲੈ ਲਈਏ ਵਿੱਚੋਂ?
ਨਹੀਂ, ਸ਼ੇਰਪੁਰ ਜੀ ਨੂੰ ਸੁਣ ਲਈਏ ਪਹਿਲਾਂ।
ਸ਼ੇਰਪੁਰੀ ਨੂੰ ਸੁਣ ਕੇ ਫਿਰ ਚਾਹ ਦੀ ਬ੍ਰੇਕ ਲਵਾਂਗੇ, ਕਿਉਂਕਿ ਫਿਰ ਨਾ ਜਦੋਂ ਚਾਹ ਪੀਂਦੇ ਹਾਂ, ਆਪਣਾ ਧਿਆਨ ਅਟਕ ਜਾਂਦਾ ਕਵਿਤਾ ਤੋਂ।
ਜੀ। ਤਦੇ ਤਦੇ।
ਤੋ ਇਸ ਕਰਕੇ ਸ਼ੇਰਪੁਰੀ ਜੀ ਆਪਣੀ ਕਵਿਤਾ ਲੈ ਕੇ ਪੇਸ਼ ਹੁੰਦੇ ਨੇ। ਸ਼ੇਰਪੁਰੀ ਜੀ ਆਪਣੀ ਮਿਸਾਲ ਆਪ ਨੇ, ਕਿਉਂਕਿ ਸਾਰੇ ਇਹਨਾਂ ਨੂੰ ਜਾਣਦੇ ਹਾਂ ਆਪਾਂ। ਹਾਂ, ਚਾਹ ਪੀਵਾਂਗੇ ਆਪਾਂ, 10 ਮਿੰਟ ਦੀ ਬ੍ਰੇਕ ਲਵਾਂਗੇ।
ਬਣੀ ਚਾਹ ਰੱਖੀ ਹੈ।
ਹਾਂ, ਨਹੀਂ, ਬਸ ਇੱਕ ਸ਼ੇਰਪੁਰੀ ਜੀ ਕਵਿਤਾ ਤੋਂ ਬਾਅਦ ਸ਼ੇਰਪੁਰੀ ਜੀ ਆਪਣੀ ਕਵਿਤਾ ਲੈ ਕੇ ਆਉਂਦੇ ਨੇ। ਸ਼ੇਰਪੁਰੀ ਜੀ ਇੰਨੀ ਅੱਛੀ ਸ਼ਖਸੀਅਤ ਨੇ ਕਿ ਇਹਨਾਂ ਨੂੰ ਹਰ ਸਮਾਗਮ ਤੇ ਹਰ ਫੰਕਸ਼ਨ ਦੇ ਵਿੱਚ ਅਸੀਂ ਦੇਖਦੇ ਹਾਂ ਔਰ ਬੜੀ ਧਮਾਲ ਪਾਉਂਦੇ ਨੇ। ਅੱਜ ਵੀ ਸਾਡੇ ਦਰਮਿਆਨ ਸਿਰਜਣ ਧਾਰਾ ਦੇ ਜਨਰਲ ਸਕੱਤਰ ਨੇ। Very good. ਹਾਂ, ਸਾਨੂੰ ਮੈਸੇਜ ਵੀ ਆਉਂਦੇ ਆ ਇਹਨਾਂ ਦੇ, ਉਹ ਅਸੀਂ ਨਲਾਇਕ ਹਾਂ, ਜਾ ਨਹੀਂ ਸਕਦੇ, ਕੋਈ ਗੱਲ ਨਹੀਂ।
ਨਹੀਂ, ਹੁਣ ਤੁਸੀਂ ਪਹੁੰਚਣਾ ਜ਼ਰੂਰ ਹੈ ਜੀ।
ਅੱਛਾ ਜੀ, ਅੱਛਾ, ਤੋ ਬਹੁਤ ਧੰਨਵਾਦ ਜੀ ਸਾਨੂੰ ਤੁਸੀਂ।
ਲਾਇਕ ਬਣੋ, ਨਲਾਇਕ ਨਾ ਬਣੋ।
ਅੱਛਾ ਅੱਛਾ, ਕੋਈ ਗੱਲ ਨਹੀਂ, ਸਮੇਂ ਦੀ ਕੁਝ ਕਮੀ ਹੁੰਦੀ ਹੈ, ਇਸ ਕਰਕੇ ਜਾ ਨਹੀਂ ਸਕਦੇ, ਵੈਸੇ ਦਿਲ ਬਹੁਤ ਕਰਦਾ।
ਜੀ।
ਸੋ ਸ਼ੇਰਪੁਰੀ ਜੀ, ਮੈਂ ਤੁਹਾਡੇ ਦਰਮਿਆਨ ਬਹੁਤੀ ਗੱਲ ਨਹੀਂ ਕਰਨੀ, ਸਿਰਫ ਤੁਸੀਂ ਇਹ ਕਵਿਤਾ ਸ਼ੁਰੂ ਕਰੋ ਤੇ ਆਪਣੀ ਇੰਟਰੋਡਕਸ਼ਨ ਵੀ ਆਪ ਦਿਓ ਪਲੀਜ਼।
ਸਾਹਿਬ ਸਤਿਗੁਰੂ ਨੌਵੇਂ ਪਾਤਸ਼ਾਹ ਜੀ ਦੀ 350 ਸਾਲਾ ਸ਼ਤਾਬਦੀ ਨੂੰ ਨਮਨ ਕਰਦਾ ਹੋਇਆ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨ ਲੱਗੇ ਹਾਂ।
ਜੀ।
ਵੱਡੇ ਐਡੇ ਇਤਿਹਾਸਕਾਰ ਤਾਂ ਹੈ ਨਹੀਂ ਜਿਹੜਾ ਅਸੀਂ ਹੁਣ ਕੋਈ ਇਤਿਹਾਸ ਨੂੰ ਫੋਲ ਫੋਲ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰੀਏ। ਮਨ ਦੇ ਵਲਵਲੇ ਹੁੰਦੇ ਆ, ਸੱਚੇ ਪਾਤਸ਼ਾਹ ਨੂੰ ਪ੍ਰਣਾਮ ਕਰਦੇ ਹੋਏ ਅਸੀਂ ਚਾਰ ਸ਼ਬਦ ਆਪਦੇ ਕੋਲੋਂ ਲਿਖ ਲੈਂਦੇ ਆ ਤੇ ਸੋਚਦੇ ਆ ਵੀ ਚਲੋ ਉਹਨਾਂ ਨੂੰ ਨਮਨ ਹੋ ਜਾਵੇ।
ਜੀ।
ਹੋ ਜੰਜੂ ਤਿਲਕ ਦਾ ਰਾਖਾ, ਜੰਜੂ ਤਿਲਕ ਦਾ ਰਾਖਾ, ਮੇਰੇ ਸੱਚੇ ਪਾਤਸ਼ਾਹ, ਸੀਸ ਵਾਰ ਕੇ ਲਿਆ ਸੀ ਹਿੰਦੂ ਧਰਮ ਬਚਾ, ਸੀਸ ਵਾਰ ਕੇ ਲਿਆ ਸੀ ਹਿੰਦੂ ਧਰਮ ਬਚਾ, ਹੋ ਜੰਜੂ ਤਿਲਕ ਦਾ ਰਾਖਾ। ਕਰੇ ਜ਼ੁਲਮ ਔਰੰਗੇ ਕੰਬ ਗਈ ਸੀ ਲੁਕਾਈ, ਕਰੇ ਜ਼ੁਲਮ ਔਰੰਗੇ ਕੰਬ ਗਈ ਸੀ ਲੁਕਾਈ, ਗੈਰ ਮੁਸਲਮ ਦੀ ਤਾਂ ਜਾਨ ਤੇ ਸੀ ਬਣ ਆਈ, ਗੈਰ ਮੁਸਲਮ ਦੀ ਤਾਂ ਜਾਨ ਤੇ ਸੀ ਬਣ ਆਈ। ਹੋ ਲੱਗੀ ਜ਼ੁਲਮਾਂ ਦੀ ਅੱਗ, ਲੱਗੀ ਜ਼ੁਲਮਾਂ ਦੀ ਅੱਗ, ਹੋ ਕੋਈ ਨਾ ਸੁੱਝਦਾ ਸੀ ਰਾਹ, ਲੱਗੀ ਜ਼ੁਲਮਾਂ ਦੀ ਅੱਗ, ਕੋਈ ਨਾ ਸੁੱਝਦਾ ਸੀ ਰਾਹ। ਹੋ ਜੰਜੂ ਤਿਲਕ ਦਾ ਰਾਖਾ ਮੇਰੇ ਸੱਚੇ ਪਾਤਸ਼ਾਹ, ਜੰਜੂ ਤਿਲਕ ਦਾ ਰਾਖਾ ਮੇਰੇ ਸੱਚੇ ਪਾਤਸ਼ਾਹ।
ਵਾਹ ਜੀ ਵਾਹ, ਬਹੁਤ ਅੱਛੇ, ਬਹੁਤ ਅੱਛੇ।
ਨਿਤ ਨਿਤ ਨਵੇਂ ਫੁਰਮਾਨ, ਜਾਨੋਂ ਕੱਢਦੇ ਸੀ ਜਾਨ। ਨਿਤ ਨਵੇਂ ਫੁਰਮਾਨ, ਜਾਨੋਂ ਕੱਢਦੇ ਸੀ ਜਾਨ। ਹਿੰਦੂ ਲੋਕਾਂ ਦੀ ਤਾਂ ਤਾਈਓ, ਹਿੰਦੂ ਲੋਕਾਂ ਦੀ ਤਾਂ ਨਹੀਂ ਓ ਹੋ ਮੰਨਦੇ ਸੀ ਇਨਸਾਨ। ਹਿੰਦੂ ਲੋਕਾਂ ਨੂੰ ਤਾਂ ਨਹੀਂ ਓ ਮੰਨਦੇ ਸੀ ਇਨਸਾਨ। ਹੋ ਜੋ ਨਾ ਧਰਮ ਕਬੂਲੇ, ਜੋ ਨਾ ਧਰਮ ਕਬੂਲੇ, ਉਹ ਜਾਨੋਂ ਦਿੰਦੇ ਸੀ ਮੁਕਾ। ਜੋ ਨਾ ਧਰਮ ਕਬੂਲੇ, ਜਾਨੋਂ ਦਿੰਦੇ ਸੀ ਮੁਕਾ। ਹੋ ਜੰਜੂ ਤਿਲਕ ਦਾ ਰਾਖਾ ਮੇਰੇ ਸੱਚੇ ਪਾਤਸ਼ਾਹ, ਜੰਜੂ ਤਿਲਕ ਦਾ ਰਾਖਾ ਮੇਰੇ ਸੱਚੇ ਪਾਤਸ਼ਾਹ। ਵੱਲ ਕਸ਼ਮੀਰ ਦੇ ਤਾਂ ਅੰਨ੍ਹੀ ਚੱਲ ਪਈ ਸੀ ਨ੍ਹੇਰੀ, ਵੱਲ ਕਸ਼ਮੀਰ ਦੇ ਤਾਂ ਅੰਨ੍ਹੀ ਚੱਲ ਪਈ ਸੀ ਨ੍ਹੇਰੀ। ਦੁਖੀ ਪੰਡਤ ਗੁਰੂ ਜੀ ਵੱਲ ਕਰ ਆਏ ਦਲੇਰੀ। ਹੋ ਦੁਖੀ ਪੰਡਤ ਗੁਰੂ ਜੀ ਵੱਲ ਕਰ ਆਏ ਦਲੇਰੀ। ਹੋ ਤੇਰੀ ਸ਼ਰਨ ਪਏ ਆਂ, ਤੇਰੀ ਸ਼ਰਨ ਪਏ ਆਂ, ਸਾਨੂੰ ਚਰਨੀਂ ਤੂੰ ਲਾ। ਤੇਰੀ ਸ਼ਰਨ ਪਏ ਆਂ, ਸਾਨੂੰ ਚਰਨੀਂ ਤੂੰ ਲਾ। ਹੋ ਜੰਜੂ ਤਿਲਕ ਦਾ ਰਾਖਾ ਮੇਰੇ ਸੱਚੇ ਪਾਤਸ਼ਾਹ, ਹੋ ਜੰਜੂ ਤਿਲਕ ਦਾ ਰਾਖਾ ਮੇਰੇ ਸੱਚੇ ਪਾਤਸ਼ਾਹ।
ਵਾਹ ਜੀ ਵਾਹ, ਬਹੁਤ।
ਸੀਸ ਵਾਰ ਕੇ ਗੁਰਾਂ ਨੇ ਹਿੰਦੂ ਧਰਮ ਬਚਾਤਾ, ਸੀਸ ਵਾਰ ਕੇ ਗੁਰਾਂ ਨੇ ਹਿੰਦੂ ਧਰਮ ਬਚਾਤਾ। ਦਾਤੇ ਦੇ ਕੇ ਕੁਰਬਾਨੀ ਹੋ ਦਿੱਲੀ ਤਖਤ ਹਲਾਤਾ। ਦਾਤੇ ਦੇ ਕੇ ਕੁਰਬਾਨੀ ਦਿੱਲੀ ਤਖਤ ਹਲਾਤਾ। ਹੋ ਸ਼ੇਰਪੁਰੀ ਸਤਿਗੁਰਾਂ, ਸ਼ੇਰਪੁਰੀ ਸਤਿਗੁਰਾਂ ਨਾ ਸੀ ਕੀਤੀ ਪਰਵਾਹ। ਹੋ ਜੰਜੂ ਤਿਲਕ ਦਾ ਰਾਖਾ ਮੇਰੇ ਸੱਚੇ ਪਾਤਸ਼ਾਹ, ਹੋ ਜੰਜੂ ਤਿਲਕ ਦਾ ਰਾਖਾ ਮੇਰੇ ਸੱਚੇ ਪਾਤਸ਼ਾਹ, ਹੋ ਜੰਜੂ ਤਿਲਕ ਦਾ ਰਾਖਾ ਮੇਰੇ ਸੱਚੇ ਪਾਤਸ਼ਾਹ।
ਵਾਹ ਜੀ ਵਾਹ, ਜੰਜੂ ਤਿਲਕ ਦਾ ਰਾਖਾ ਮੇਰੇ ਸੱਚੇ ਪਾਤਸ਼ਾਹ। ਬਹੁਤ ਸੋਹਣੀ ਕਵਿਤਾ ਸ਼ੇਰਪੁਰੀ ਜੀ, ਬਹੁਤ ਧੰਨਵਾਦ।